ਭੈਰੋ ਮੇਰਾ।
ਜੈਕਾਰਾ ਮਾਂ ਮਲੰਗਾ ਦਾ। ਜਾ ਓਏ, 1.25 ਕਿਲੋ ਸਾਫ਼ ਤਲਾਜਾ ਲੈ ਲਵੀਂ। ਸਤਲਾਜੇ ਦੇ ਵਿੱਚ ਭੁੱਜੇ ਛੋਲੇ ਪਾ ਲਵੀਂ 1.25 ਕਿਲੋ। 1.25 ਕਿਲੋ ਸਤਲਾਜਾ, 1.25 ਕਿਲੋ ਭੁੱਜੇ ਛੋਲੇ। 11 ਦਿਨ ਉਹਦੀ ਫੋਟੋ ਦੀ ਵਾਰ ਕੇ ਢਾਈ ਮੁੱਠਾਂ ਮਿਣ ਕੇ ਪਾਉਣੀਆਂ ਰੋਜ਼। ਕੀੜਿਆਂ ਦੇ ਭੌਂ ਤੇ ਪਾ 11 ਦਿਨ। ਤੇ ਜਾਏ ਆਉਣ ਵਾਲੀ ਪੀੜ੍ਹੀ ਦੇ ਵੀ ਕਨੇਡੂ ਨਹੀਂ ਹੁੰਦੇ। ਬੋਲ ਸੱਚੇ ਦਰਬਾਰ ਕੀ। ਜਾਂ ਆਉਣ ਵਾਲੀ ਪੀੜ੍ਹੀ ਦੇ ਕਨੇਡੂ ਨਹੀਂ ਹੁੰਦੇ। ਜਦੋਂ ਕਨੇਡੂ ਵਾਲੀ ਜਾਨ ਨਿਕਲ ਗਈ, 5.25 ਕਿਲੋ ਲੱਡੂ ਦੇ ਸੰਗਤ ਨੂੰ ਚਾਹ ਪਿਆ ਜਾਵੇ ਇੱਥੇ। ਬੋਲ ਸੱਚੇ ਦਰਬਾਰ ਕੀ ਜੈ। ਕੋਈ ਭੂਤ ਪ੍ਰੇਤ ਦਾ ਰੌਲਾ ਨਹੀਂ, ਕੋਈ ਫੱਕਰ ਫਕੀਰ ਦਾ ਰੌਲਾ ਨਹੀਂ, ਸਾਧੂ ਸੰਤ ਦਾ ਰੌਲਾ ਨਹੀਂ। ਕੁਦਰਤ ਕੰਨੀਓਂ ਇਹ ਠਾ ਉੱਠਦਾ, ਮਾਲਕ ਕਹਿੰਦਾ ਕੁਦਰਤ ਕੰਨੀਓਂ ਠਾ ਉੱਠਦਾ। ਸੱਤਵੀਂ ਵਾਰੀ ਕਨੇਡੂ ਨਿਕਲ ਆਏ ਉਹਦੇ, ਇੱਕ ਵਾਰੀ ਨਹੀਂ ਨਿਕਲੇ। ਛੇ ਸੱਤ ਵਾਰੀ, ਸੱਤਵੀਂ ਵਾਰੀ ਕਨੇਡੂ ਨਿਕਲ ਚੁੱਕੇ ਆ। ਇਹ ਤੋਂ ਪਹਿਲੋਂ ਛੇ ਵਾਰੀ ਪਹਿਲੋਂ ਵੀ ਨਿਕਲ ਆਏ ਆ।
ਪੰਜ ਵਾਰੀ ਦਾ ਪਤਾ ਉੱਥੇ ਜਾ ਕੇ ਨਿਕਲਿਆ ਜੀ।
ਪੰਜ ਵਾਰੀ ਫਿਰ ਦੋ ਵਾਰੀ ਇੱਥੇ ਨਿਕਲੇ, ਇੱਥੇ ਵੀ ਗੋਲਿਆ ਨਹੀਂ ਗਾ।
ਪਤਾ ਨਹੀਂ ਲੱਗਾ।
ਹੱਟ ਗਏ ਬਾਬਾ, ਹੱਟ ਗਏ। ਜਾ ਭਲਾ ਹੋ ਗਿਆ, ਮੌਜ ਫਕੀਰਾ ਤੇਰੀ, ਮੌਜ ਫਕੀਰਾ ਤੇਰੀ। ਜਾ ਮੇਰਾ ਲੱਖਾਂ ਦਾ ਦਾਤਾ ਲਾਲਾਂ ਵਾਲੀ ਸਰਕਾਰ ਕਹਿੰਦਾ, ਜਦੋਂ ਮੇਰਾ ਸ਼ਿਵ ਜੀ ਮਹਾਰਾਜ ਦਾ ਬਾਬੇ ਦਾ ਭੰਡਾਰਾ ਆਊਗਾ, ਉਹਦੇ ਵਿੱਚ ਸੇਵਾ ਲੱਗੂਗੀ, ਕਨੇਡੂ ਖਤਮ ਹੋ ਜਾਣਾ। 8 ਮਹੀਨਿਆਂ ਨੂੰ ਭੰਡਾਰਾ ਆਊਗਾ। ਜੇ 8 ਮਹੀਨੇ ਕਨੇਡੂ ਨਿਕਲਿਆ, ਕੋਈ ਭੰਡਾਰੇ ਦਾ ਹੱਕਦਾਰ ਨਹੀਂ ਤੂੰ, ਕੋਈ ਸੇਵਾ ਪਾਉਣ ਦਾ ਹੱਕਦਾਰ ਨਹੀਂ ਗਾ। ਤੇ ਜੇ ਨਾ ਨਿਕਲੇ ਫਿਰ ਤੂੰ ਹੱਕਦਾਰ ਆ। ਬੋਲ ਸੱਚੇ ਦਰਬਾਰ ਕੀ ਜੈ। ਜਾ ਭਲਾ ਹੋ ਗਿਆ ਬੇਟਾ, ਬਿਲਕੁਲ ਠੀਕ ਆ।
ਆਈ ਹੈ ਜਰਾ।
ਕੀ ਆਈ ਹੈ ਜਾ?
ਪਰੇਸ਼ਾਨੀ ਜੀ, ਜਿੰਨੇ ਦਾਖਲ ਹੋਈ ਬਿਮਾਰ ਹੋਈ।
ਨਹੀਂ, ਉਹਨੂੰ ਤਾਂ ਉਹ ਪਰੇਸ਼ਾਨੀ ਆਈ ਹੈ ਨਾ, ਉਹਦੀ ਤਾਂ ਨਾ ਪਰੇਸ਼ਾਨੀ ਆਈ। ਹੱਟ ਗਏ। ਕੀ ਬੱਚੇ ਦਾ ਨਾਂ?
ਜਸਪ੍ਰੀਤ।
ਜਸਪ੍ਰੀਤ, ਕਰਦੇ ਬੇੜਾ ਪਾਰ। ਗੁਰੂ ਘਰ 2.25 ਕਿਲੋ ਬਦਾਨਾ ਲੈ ਕੇ ਚੜ੍ਹਾ ਆਇਆ ਜੀ। ਗੁਰਦੁਆਰਾ ਹੈਗਾ ਤੁਹਾਡੇ ਪਿੰਡ? ਗੁਰੂ ਘਰ 2.25 ਕਿਲੋ ਬਦਾਨਾ ਲੈ ਕੇ ਚੜ੍ਹਾ ਆਇਆ ਇਹ ਜਾ। ਜਿਵੇਂ ਜਿਵੇਂ ਬਦਾਨਾ ਵੰਡੂਗਾ, ਲੋਕੀ ਬਦਾਨਾ ਖਾਣਗੇ, ਤੇ ਜਿਵੇਂ ਪਿਚਕਾਰੀ ਨਾਲ ਥੁੱਕ ਜਿਹਾ ਨਿਕਲਦਾ, ਉਵੇਂ ਕਨੇਡੂ ਸੁੱਕ ਜਾਣਗੇ। ਬੋਲ ਸੱਚੇ ਦਰਬਾਰ ਕੀ ਜੈ। ਜਾ ਭਲਾ ਹੋ ਗਿਆ, ਰਹਿਮਤ ਹੋ ਗਈ। ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਬੁਲਾਈ ਰੱਦ। ਤੇ ਬਾਬੇ ਖੇਤਪਾਲ ਦਾ ਥੋੜ੍ਹਾ ਜਿਹਾ ਰੌਲਾ ਪੈਂਦਾ ਤੇ ਬਾਬੇ ਜੰਡ ਵਾਲੇ ਪੀਰ ਅੱਗੇ ਮਿੰਨਤ ਕਰਦੇ ਨੇ। ਬੋਲ ਸੱਚੇ ਦਰਬਾਰ ਕੀ ਜੈ। ਚੱਲੀ ਬਾਬਾ। ਜਾ ਭਲਾ ਹੋ ਗਿਆ।
ਸ਼ੇਰਾ ਰਹਿਮਤ ਦਾ ਪਾਦਾ ਖੱਤਰੀ ਖੇਤਰਪਾਲ ਬਾਬੇ ਨੇ ਫੇਰਾ ਤੇ ਜਾ, ਅੱਜ ਤੋਂ ਬਾਅਦ ਦੁੱਖ ਨਹੀਂ ਹੋਣਾ। ਬੋਲ ਸੱਚੇ ਦਰਬਾਰ ਕੀ। ਲਾ ਉੱਤੇ ਸੇਵਾ ਕਰਕੇ ਬਹਿ ਜਾ ਭਾਈ। ਭੱਜ ਗਏ ਬੰਦੇ ਆਪਣੇ ਵੇਖ। ਟੀਬੀ ਬਿਲਕੁਲ ਹੈ ਨਹੀਂ ਤੇ ਨਾ ਟੀਬੀ ਹੈਗੀ ਆ ਤੇ ਨਾ ਟੀਬੀ ਰਿਪੋਰਟਾਂ 'ਚ ਆਈ ਆ।
ਉਹ
ਉਹਨਾਂ ਸ਼ੱਕ ਕੀਤਾ, ਸ਼ੱਕ ਉਹਨਾਂ ਨੂੰ ਪੈ ਗਿਆ।
ਉਹ ਹਾਂਜੀ।
ਸ਼ੱਕ ਵਾਸਤੇ ਉਹਨਾਂ ਕਹਿੰਦਾ ਸੱਤ ਗੋਲੀਆਂ ਖਵਾ ਕੇ ਵੇਖ ਲਓ।
ਇਲਾਜ ਹੈ ਨਹੀਂ ਉੱਥੇ। ਉਹ ਕੁੜੀ ਆਂਦੀ ਮੈਂ ਇੰਡੀਆ ਜਾ ਕੇ 15 ਦਿਨਾਂ 'ਚ ਅਟੈਕ ਵੀ ਇੱਥੇ ਕਰਾਉਂਗੀ। ਉੱਥੇ ਉਹਨਾਂ ਦੀਆਂ ਰਿਪੋਰਟਾਂ ਰਿਪਾਰਟਾਂ ਭਰੋਸਾ ਨਹੀਂ ਉਹਨਾਂ ਨੂੰ, ਹੈ ਵੀ ਨਹੀਂ ਉੱਥੇ, ਐਵੇਂ ਵਹਿਮ 'ਚ ਪਾਤਾ ਇਹਨਾਂ ਨੇ।
ਟੀਬੀ ਹੈ ਹੀ ਨਹੀਂ।
ਨਾ ਜੀ ਜਮਾਂ ਹੀ ਉਹੀ ਤਾਂ ਉਹ ਕਹਿੰਦੀ ਵੀ ਨਾ ਵੀ ਇੱਥੇ ਆ ਕੇ ਇੰਡੀਆ 'ਚ ਮੈਂ ਆਪਦੇ ਟੈਸਟ ਕਰਾਉਂਗੀ।
ਕੋਈ ਜਦੋਂ ਆਈ ਉਹਨਾਂ ਮੈਂ ਥੋੜਾ ਬਹੁਤਾ ਪਾ ਕਰ ਦੂੰਗਾ। ਬੋਲ ਸੱਚੇ ਦਰਬਾਰ। ਕੁੜੀ ਤਾਂ ਆ ਜੂਗੀ ਇੱਥੇ ਜੇ ਆਪਾਂ ਕਰਦਾ ਤਾਂ ਪਾ ਪਾਣੀ।
ਹਾਂ, ਆਊਗੀ ਆਊਗੀ।
ਟੀਬੀ ਹੈ ਹੀ ਨਹੀਂ ਉਹਨੂੰ।
ਹੈ ਤਾਂ ਹੈ ਨਹੀਂ ਜਮੇ ਹੀ, ਉਹਨਾਂ ਨੇ ਰਿਪੋਰਟ ਤੇ ਪੋਜ਼ੀਟਿਵ ਵਿਖਾਤੀ।
ਉਹ ਤਾਂ ਡਾਕਟਰ ਨੇ ਟਰਪਾ ਹੰਦੇ ਆ।
ਕੋਈ ਫੇਫੜੇ ਨਹੀਂ, ਕੋਈ ਗੁਰਦਿਆਂ 'ਚ ਪੱਸ, ਕੁਛ ਨਹੀਂ ਆਇਆ, ਰਿਪੋਰਟ ਰਹਿ ਗਈ।
ਉਹ ਟੀਬੀ ਹੈ ਹੀ ਨਹੀਂ ਗੀ। ਜਾ ਭੈਰੋ ਕਹਿੰਦਾ ਟੀਬੀ ਹੈ ਨਹੀਂ ਗੀ। ਬੋਲ ਸੱਚੇ ਦਰਬਾਰ ਕੀ। ਜੈ। ਜੈ ਅੱਲਾ ਦੇ ਨਾਂ ਤੇ ਬੱਕਰਾ, ਛਤਰਾ, ਇਹੋ ਜਿਹੀਆਂ ਚੀਜ਼ਾਂ ਸਾਧ ਮੰਗਦੇ ਆ, ਪਰ ਨਾ ਕੋਈ ਬੱਕਰਾ, ਨਾ ਕੋਈ ਛਤਰਾ, ਨਾ ਕੋਈ ਕੁਛ ਵੀ। ਤੂੰ 2.25 ਕਿਲੋ ਗੁਰੂ ਘਰ ਬਰਾਨਾ ਚੜਾਵੇ ਤੇ ਜਾ ਬੇੜਾ ਪਾਰ। ਬੋਲ ਸੱਚੇ ਦਰਬਾਰ ਕੀ। ਕਿਆ ਭਲਾ ਹੋ ਗਿਆ। ਉੱਥੇ ਸੇਵਾ ਕਰਕੇ 200 ਰੁਪਇਆ ਭਲਾ ਹੋ ਗਿਆ।